ਕਾਰਨ ਕੀ ਆ ਕਿ ਕੇਂਦਰ ਸਰਕਾਰ ਕਿਸਾਨਾਂ ਦੀ ਬਾਂਹ ਨਹੀਂ ਫੜੀ? ਦੂਜੇ ਪਾਸੇ ਸੁਨੀਲ ਜਾਖੜ ਕਹਿ ਰਿਹਾ ਕਿ ਐਮਐਸਪੀ ਖੇਤੀ ਸੰਕਟ ਦਾ ਕੋਈ ਹੱਲ ਨਹੀਂ ਹੈਗਾ।
ਅਰੇ ਉਹ ਤੇ ਹੁਣ ਉਹਨਾਂ ਦੀ ਰਾਜਨੀਤਿਕ ਸਟੇਟਮੈਂਟਸ ਨੇ, ਉਹਦੇ ਤੇ ਤਾਂ ਮੈਂ ਕੀ ਕਹੂੰਗਾ। ਲੇਕਿਨ ਕਿਸਾਨੀ ਜਿਹੜੀ ਹੈਗੀ ਆ, ਇਹ ਸਾਰੀ ਦੁਨੀਆ ਨੂੰ ਪਤਾ ਕਿ ਕਿਸਾਨ ਪੰਜਾਬ ਦਾ ਨਹੀਂ, ਸਾਰੇ ਹਿੰਦੁਸਤਾਨ ਦਾ ਕਿਸਾਨ ਤਕਲੀਫ 'ਚ ਆ। ਕਿਉਂ ਤਕਲੀਫ 'ਚ ਆ? ਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਖਰੀਦਣੀਆਂ ਨੇ, ਖਾਦ, ਬੀਜ, ਡੀਜ਼ਲ, ਫਲਾਣਾ, ਉਹਦੇ ਤੇ ਕਿਸੇ ਤੇ ਤਾਂ ਭਾਅ ਤੇ ਉਹਦੇ ਤੇ ਕੋਈ ਕੰਟਰੋਲ ਨਹੀਂ ਹੈਗਾ। ਇਹਨਾਂ ਤੇ ਕੰਟਰੋਲ ਰੱਖਦੇ ਆ ਬਈ ਜਾਂ ਤਾਂ ਇਹਨਾਂ ਨੂੰ ਵੀ ਖੁੱਲ੍ਹੇ ਛੱਡ ਦੇਣ ਕਿ ਬਈ ਜਿੰਨੇ ਤੇ ਮਰਜ਼ੀ ਇਹ ਵੇਚਣ, ਉਹ ਤਾਂ ਤੁਸੀਂ ਕਰਦੇ ਨਹੀਂ। ਫਿਰ ਤੁਸੀਂ ਕਹਿੰਦੇ ਹੋ ਨਹੀਂ ਜੀ ਮਹਿੰਗਾਈ ਵੱਧ ਜੂਗੀ। ਤੇ ਇਸ ਕਰਕੇ ਅਸੀਂ ਕਹਿੰਦੇ ਆ ਕਿ ਉਹ ਜਿਹੜਾ ਸਵਾਮੀਨਾਥਨ ਦਾ ਫਾਰਮੂਲਾ ਹੈਗਾ ਕਿ ਉਹ ਪੰਜਾਹ ਪਰਸੈਂਟ ਇਹਨਾਂ ਨੂੰ ਪ੍ਰੋਫਿਟ ਵਾਲਾ ਬਣਾ ਕੇ ਦੇ ਦਿਓ, ਪਰ ਉਹ ਕੇਂਦਰ ਸਰਕਾਰ ਉੱਥੇ ਆ ਨਹੀਂ ਰਹੀ, ਉੱਥੋਂ ਭੱਜ ਰਹੀ ਹੈ।
ਕੇਂਦਰ ਸਰਕਾਰ ਜਿਹੜੇ ਕਿ ਮਨਰੇਗਾ ਦੇ ਫੰਡ ਨੇ ਉਹਨਾਂ ਦੇ ਵਿੱਚ ਕਟੌਤੀ ਕਰ ਰਹੀ ਹੈ, ਇਹ ਉਹਦੇ 'ਚ ਕਿਵੇਂ ਦੇਖਦੇ ਹੋ?
ਅਰੇ ਭਾਈ ਉਹ ਤੇ ਉਹ ਤੇ ਚਾਹੁੰਦੇ ਆ ਕਿ ਉਹ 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 ਉਹਨਾਂ ਦਾ ਕੀ ਆ, ਉਹ ਜਦੋਂ ਕੋਈ ਬਹੁਤ ਪ੍ਰੈਸ਼ਰ 'ਚ ਹੁੰਦੇ ਆ ਕੋਈ ਕੰਮ ਕਰ ਦਿੰਦੇ ਆ। ਇਹ ਉਹਨਾਂ ਦੀ ਕੋਈ ਇਹ ਨਹੀਂ ਪ੍ਰਾਥਮਿਕਤਾ ਵਾਲੇ ਕੰਮ ਨਹੀਂ ਹੈਗੇ। ਪ੍ਰਾਥਮਿਕਤਾ ਉਹਨਾਂ ਦੇ ਹੈਗੀਆਂ ਜਿਹੜੇ ਵੱਡੇ ਵੱਡੇ ਲੋਕ ਆ, ਅਡਾਨੀ ਅੰਬਾਨੀ, ਉਹਨਾਂ ਨੂੰ ਕੰਮ ਕਰਕੇ ਦਿੰਦੇ ਆ। ਆ ਹੁਣ ਕਿਸਾਨ ਬੈਠੇ ਨੇ, ਡੱਲੇਵਾਲ ਸਾਹਿਬ ਜੀ ਨੂੰ ਇਕਵੰਜਾ ਬਵੰਜਾ ਦਿਨ ਹੋ ਗਏ, ਉਹ ਗੱਲ ਕਰਨ ਲਈ ਵੀ ਤਿਆਰ ਨਹੀਂ। ਉਹਨਾਂ ਦਾ ਕਿਸਾਨ ਨਾਲ, ਗਰੀਬ ਨਾਲ ਕਿਸੇ ਨਾਲ ਕੁਝ ਲੈਣਾ ਦੇਣਾ ਨਹੀਂ ਹੈ। ਜਦੋਂ ਬਹੁਤ ਪ੍ਰੈਸ਼ਰ 'ਚ ਆ ਜਾਂਦੇ ਆ ਫਿਰ ਕੋਈ ਮਾੜਾ ਮੋਟਾ ਕਰ ਦਿੰਦੇ ਆ। ਤੇ ਮੈਂ ਉਹਨਾਂ ਤੇ ਚੌਵੀ ਘੰਟੇ ਪ੍ਰੈਸ਼ਰ ਬਣਾਉਣਾ ਰਹਿੰਦਾ, ਮੈਂ ਉਹ ਐਮਪੀ ਆ ਜਿਹੜਾ ਉਹਨਾਂ ਦਾ ਪਿੱਛਾ ਹੀ ਨਹੀਂ ਛੱਡਦਾ। ਤੇ ਇਸ ਕਰਕੇ ਉਹ ਦਿੰਦੇ ਆ ਮੈਨੂੰ। ਫਿਰ ਆ ਰੇਲਵੇ ਸਟੇਸ਼ਨ ਨੂੰ ਤੀਹ ਚਾਲੀ ਕਰੋੜ ਦਿੱਤਾ ਕਿ ਨਹੀਂ ਦਿੱਤਾ, ਕਿਉਂ ਬਾਈ? ਤੇ ਉਹ ਉਹ ਜਦੋਂ ਮੈਂ ਬਹੁਤ ਪ੍ਰੈਸ਼ਰ ਬਣਾਉਣਾ ਉਦੋਂ ਫਿਰ ਕੁਛ ਨਾ ਕੁਛ ਕਰ ਦਿੰਦੇ ਆ। ਪਰ ਉਹ ਮੂਲ ਭਾਵਨਾ ਉਹਨਾਂ ਦੀ ਵੱਡੇ ਲੋਕਾਂ ਲਈ ਆ, ਛੋਟੇ ਲੋਕਾਂ ਲਈ ਨਹੀਂ। ਜਿਹੜੀ ਮੋਦੀ ਸਰਕਾਰ ਆ ਉਹਨਾਂ ਨੇ ਦੇਖੋ, ਮੈਂ ਬਹੁਤ ਜ਼ਿਆਦਾ ਕਿਉਂਕਿ ਪਿੱਛੇ ਪਾਇਆ ਸੀ ਪਿਆ ਸੀ, ਔਰ ਮੈਂ ਔਰ ਮੇਰੇ ਵਾਰ-ਵਾਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਉੱਥੇ ਚੱਕਣ ਕਰਕੇ ਇਹਨਾਂ ਨੇ ਉਹ ਆਪਣਾ ਉਹ ਬਾਲਵੀਰ ਦਿਵਸ ਕੀਤਾ, ਮੈਂ ਉਹਦੇ ਨਾਂ ਤੇ ਓਬਜੈਕਸ਼ਨ ਕੀਤਾ। ਮੈਨੂੰ ਪ੍ਰਧਾਨ ਮੰਤਰੀ ਜੀ ਕਹਿਣ ਲੱਗੇ, ਕਹਿੰਦੇ ਡਾਕਟਰ ਸਾਹਿਬ ਮੈਂ ਤੁਹਾਡੇ ਕਹਿਣ ਤੇ ਕਰਤਾ। ਉਹ ਮੈਂ ਕਿਹਾ ਤੁਸੀਂ ਜਦੋਂ ਮੇਰੇ ਕਹਿਣ ਤੇ ਕਰ ਰਹੇ ਸੀ ਤੇ ਉਹ ਨਾਂ ਵੀ ਮੇਰੇ ਤੋਂ ਪੁੱਛ ਕੇ ਲੈਣਾ, ਕਿਉਂ ਜੀ, ਜਾਂ ਸਿੱਖ ਸੰਗਤ ਤੋਂ ਪੁੱਛ ਲੈਣਾ ਸੀ। ਮੈਂ ਕਿਹਾ ਐਸ ਜੀ ਪੀ ਸੀ ਤੋਂ ਵੀ ਪੁੱਛ ਲੈਂਦੇ ਨਾ, ਤੁਸੀਂ ਓਬਜੈਕਸ਼ਨੇਬਲ ਰੱਖਤਾ ਹੈਗਾ, ਚਲੋ ਤੁਸੀਂ ਕੀਤਾ ਠੀਕ ਹੈ, ਕਿਉਂਕਿ ਉਹ ਨਾਂ ਸਾਡੇ ਸਿੱਖ ਮਰਿਆਦਾ ਦੇ ਅਨੁਸਾਰ ਹੋਣਾ ਚਾਹੀਦਾ। ਪਿਛਲੇ ਪੰਜ ਸਾਲਾਂ 'ਚ ਇੱਥੇ ਚਾਲੀ ਪੰਜਾਹ ਕਰੋੜ ਉਹਨਾਂ ਨੇ ਦਿੱਤੇ ਸੀ। ਅੱਜ ਨੀਆਂ ਜਿੰਨਾ ਕੁਝ ਬਣਿਆ, ਇਹ ਜਿਹੜਾ ਮਰਜ਼ੀ ਕੋਈ ਕਹਿੰਦਾ ਰਹੇ, ਡਾਕਟਰ ਅਮਰ ਸਿੰਘ ਹੀ ਪੈਸੇ ਲੈ ਕੇ ਆਇਆ ਸੀ। ਅੱਜ ਜੋ ਕੁਝ ਵੀ ਆ ਤੁਹਾਡਾ ਜਿੰਨਾ ਕੁਝ ਬਣਿਆ ਸੀ। ਅਗਲੀ ਵਾਰ ਹੁਣ ਮੇਰੇ ਇਹਦੇ ਤੇ ਕੋਸ਼ਿਸ਼ ਆ, ਔਰ ਮੈਨੂੰ ਲੱਗਦਾ ਇਸ ਵਾਰ ਕਿ ਆਪਾਂ ਨੂੰ ਕੋਈ ਬਹੁਤ ਵੱਡਾ ਇੱਥੇ ਫਤਿਹਗੜ੍ਹ ਸਾਹਿਬ ਲਈ, ਕਿਉਂਕਿ ਕੇਂਦਰ ਦੇ ਜਿਹੜੇ ਮਿਨਿਸਟਰ ਨੇ ਸ਼ੇਖਾਵਤ ਸਾਹਿਬ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਆਪਾਂ ਦੋਵੇਂ ਜਣੇ ਮਿਲ ਕੇ ਇੱਥੇ ਕੋਈ ਵੱਡਾ ਕੰਮ ਕਰਾਵਾਂਗੇ। ਤੇ ਮੈਨੂੰ ਵਿਸ਼ਵਾਸ ਆ ਕਿ ਕੇਂਦਰ ਸਰਕਾਰ ਕੋਈ ਇਸ ਵਾਰ ਕੋਈ ਚਾਲੀ ਪੰਜਾਹ ਕਰੋੜ ਤੇ ਨਹੀਂ ਸਾਨੂੰ ਰੋਕ ਦੂਗੀ, ਕੋਈ ਵੱਡੀ ਚੀਜ਼ ਫਤਿਹਗੜ੍ਹ ਸਾਹਿਬ ਨੂੰ ਔਰ ਸ਼ਹੀਦਾਂ ਦੀ ਧਰਤੀ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਕੋਈ ਵੱਡਾ ਕੰਮ ਕਰਕੇ ਸਾਨੂੰ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਰਜਿੰਦਰ ਭੱਟ। ਅੱਜ ਜਿੱਥੇ ਕਿ ਡਾਕਟਰ ਅਮਰ ਸਿੰਘ ਜੋ ਸਾਂਸਦ ਨੇ, ਉਹ ਅੱਜ ਗੱਲਬਾਤ ਕਰ ਰਹੇ ਨੇ ਕਿ ਜਿਹੜੀਆਂ ਕਿ ਇਲਾਕੇ ਦੇ ਮੁਸ਼ਕਲਾਂ ਸੁਣ ਰਹੇ ਨੇ, ਇਲਾਕਾ ਵਾਸੀਆਂ ਦੇ ਗੱਲਬਾਤ ਕਰਦੇ ਕੀ ਸਮੱਸਿਆਵਾਂ ਸੀ, ਕੀ ਲੋਕਾਂ ਨੇ ਉਹਨਾਂ ਨੂੰ ਸਮੱਸਿਆਵਾਂ ਦੱਸੀਆਂ ਨੇ ਆਪਣੀਆਂ। ਮੈਂ ਡਾਕਟਰ ਸਾਹਿਬ ਬਹੁਤ ਸਤਿ ਸ਼੍ਰੀ ਅਕਾਲ ਜੀ।
ਦੇਖੋ, ਇਸ ਤਰ੍ਹਾਂ ਹੈਗਾ, ਮੈਂ ਮੈਂ ਆ ਕਿਉਂਕਿ ਮੇਰਾ ਦਫ਼ਤਰ ਹੈ ਡੀ ਸੀ ਫਤਿਹਗੜ੍ਹ ਸਾਹਿਬ ਦੇ ਦਫ਼ਤਰ 'ਚ, ਮੈਂ ਇੱਥੇ ਆਉਣਾ ਰਹਿੰਦਾ ਔਰ ਸਾਰੇ ਸੋਸ਼ਲ ਮੀਡੀਆ 'ਤੇ ਚਾਰੇ ਪਾਸੇ ਅਸੀਂ ਫੋਨ ਵੀ ਲਾਉਂਦੇ ਹਾਂ, ਸਭ ਨੂੰ ਖਬਰ ਕਰ ਦਿੰਦੇ ਹਾਂ ਕਿ ਭਾਈ ਜਿਹਨੇ ਵੀ ਮਿਲਣਾ ਉਹ ਇੱਥੇ ਆ ਜਾਵੇ ਔਰ ਹਰ ਵਾਰ ਜਦੋਂ ਮੈਂ ਆਉਣਾ, ਸੌ ਦੋ ਸੌ ਆਦਮੀ ਇੱਥੇ ਮਿਲਣ ਵਾਲਾ ਆਉਂਦਾ ਔਰ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਆ।
ਜੀ।
ਅੱਜ ਵੀ ਬਹੁਤ ਸਾਰੇ ਲੋਕ ਆਏ ਆ, ਕੁਝ ਪਿੰਡਾਂ ਦੇ ਲੋਕ ਆਏ ਆ, ਕੁਝ ਕਸਬਿਆਂ ਦੇ ਲੋਕ ਆਏ ਆ, ਕੁਝ ਜਿਨ੍ਹਾਂ ਦੀਆਂ ਖੁਦ ਦੀਆਂ ਸਮੱਸਿਆਵਾਂ ਹੁੰਦੀਆਂ, ਕੁਝ ਪੁਲਿਸ ਕੇਸ ਹੁੰਦੀ ਆ, ਬਹੁਤ ਸਾਰੀਆਂ ਸਮੱਸਿਆਵਾਂ ਹੁੰਦੀਆਂ, ਉਹ ਸਾਰੇ ਲੋਕ ਲੈ ਕੇ ਆਏ ਆ। ਨਾਲ ਮੇਰੇ ਅਫਸਰ ਵੀ ਹੈਗੇ ਆ। ਅਸੀਂ ਕੋਸ਼ਿਸ਼ ਕੀਤੀ ਆ, ਡੀ ਡੀ ਪੀ ਓ ਸਾਹਿਬ ਨੇ, ਏ ਡੀ ਸੀ ਸਾਹਿਬ ਦੇ ਘਰ ਕੋਈ ਮੌਤ ਹੋ ਗਈ ਆ, ਉਹ ਕਿਤੇ ਗਏ ਹੋਏ ਆ, ਅਤੇ ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਬੰਦਾ ਆਇਆ ਉਹਦੇ ਮਸਲੇ ਦਾ ਹੱਲ ਹੋ ਜਾਏ। ਕੁਝ ਲੋਕ ਐਮ ਪੀ ਫੰਡ 'ਚੋਂ ਪੈਸੇ ਮੰਗਣ ਲਈ ਆਉਂਦੇ ਆ, ਉਹਨਾਂ ਦੀ ਵੀ ਕਰੀਦੀ ਆ। ਕੁਛ ਆ ਵਿਆਹਾਂ ਵਾਲੇ ਹੀ ਆ ਗਏ, ਤੁਹਾਡੇ ਸਾਹਮਣੇ ਹੈਗੇ ਆ ਕਿ ਦੇਣ ਵਾਲੇ ਆ ਗਏ। ਇੱਥੇ ਤਾਂ ਫਿਰ ਜਿਹੜਾ ਮਰਜ਼ੀ ਆਉਂਦਾ, ਅਤੇ ਇਸ ਕਰਕੇ ਕਾਫੀ ਅੱਜ ਲੋਕ ਆਏ ਆ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਅਸੀਂ ਕੋਸ਼ਿਸ਼ ਕੀਤੀ ਆ ਕਿ ਕਰੀਬ ਕਰੀਬ ਹਰ ਆਦਮੀ ਦਾ ਕੋਈ ਨਾ ਕੋਈ ਮਸਲਾ ਹੱਲ ਹੋ ਜਾਏ।
ਕਿਹੜੀਆਂ ਸਮੱਸਿਆਵਾਂ ਦੱਸੀਆਂ ਨੇ ਲੋਕਾਂ ਨੇ? ਕੋਈ ਸਰਕਾਰ ਦੇ ਸਤਾਏ ਹੋਏ ਵੀ ਲੋਕ ਇਹੋ ਜਿਹੇ ਵੀ ਆਏ ਨੇ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਲੋਕ ਜ਼ਿਆਦਾਤਰ ਪਿੰਡਾਂ ਵਾਲੇ ਤਾਂ ਆਪਣੇ ਪਿੰਡ ਦੀ ਵਿਕਾਸ ਦੀ ਗੱਲ ਕਰਦੇ ਆ। ਜਿਹੜੇ ਸ਼ਹਿਰਾਂ ਦੇ ਆਏ ਆ, ਕਸਬਿਆਂ ਦੇ ਆਏ ਆ, ਉਹ ਵੀ ਆਪਣੇ ਮੁਹੱਲਿਆਂ ਦੀ ਕੋਈ ਪੈਸਾ ਚਾਹੀਦਾ, ਕੋਈ ਕੁਛ ਚਾਹੀਦਾ, ਕੋਈ ਕੁਛ ਚਾਹੀਦਾ ਉਸਦੀ ਆ। ਕੁਛ ਲੋਕ ਪਰਸਨਲ ਸਮੱਸਿਆਵਾਂ, ਕਿਸੇ ਦਾ ਕੋਈ ਪੁਲਿਸ ਕੇਸ ਆ, ਕਿਸੇ ਦਾ ਕਬਜ਼ੇ ਦਾ ਝਗੜਾ ਵਾ, ਕਿਸੇ ਦਾ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ, ਕੋਈ ਬਦਲੀਆਂ ਕਰਾਉਣਾ ਚਾਹੁੰਦੇ ਆ। ਸਭ ਲੋਕ ਤਰ੍ਹਾਂ ਤਰ੍ਹਾਂ ਦੇ ਲੋਕ ਆਏ ਆ।
ਡਾਕਟਰ ਸਾਹਿਬ, ਹਿਸਟੋਰੀਕਲ ਸ਼ਹਿਰ ਦੀ ਗੱਲ ਕਰਦੇ, ਸ਼ਹੀਦਾਂ ਦੀ ਪਵਿੱਤਰ ਧਰਤੀ ਨੂੰ ਤੁਸੀਂ ਮੁੱਦੇ ਬਿਠਾਏ ਨੇ, ਕਿੱਥੇ ਤੱਕ ਇਹਦਾ ਪ੍ਰੋਸੈਸ ਪਹੁੰਚਿਆ?
ਦੇਖੋ, ਇਸ ਤਰ੍ਹਾਂ ਹੈਗਾ, ਜਿਹੜੀ ਮੋਦੀ ਸਰਕਾਰ ਆ, ਉਹਨਾਂ ਨੇ ਦੇਖੋ ਮੈਂ ਬਹੁਤ ਜ਼ਿਆਦਾ ਕਿਉਂਕਿ ਪਿੱਛੇ ਪਾਇਆ ਸੀ ਪਿਆ ਸੀ ਔਰ ਮੈਂ ਔਰ ਮੇਰੇ ਬਾਰ-ਬਾਰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਉੱਥੇ ਚੱਕਣ ਕਰਕੇ ਇਹਨਾਂ ਨੇ ਉਹ ਆਪਣਾ ਉਹ ਬਾਲਵੀਰ ਦਿਵਸ ਕੀਤਾ। ਮੈਂ ਉਹਦੇ ਨਾਂ 'ਤੇ ਓਬਜੈਕਸ਼ਨ ਕੀਤਾ। ਮੈਨੂੰ ਪ੍ਰਧਾਨ ਮੰਤਰੀ ਜੀ ਕਹਿਣ ਲੱਗੇ, ਕਹਿੰਦੇ ਡਾਕਟਰ ਸਾਹਿਬ ਮੈਂ ਤੁਹਾਡੇ ਕਹਿਣ 'ਤੇ ਕਰਤਾ। ਉਹ ਮੈਂ ਕਿਹਾ ਤੁਸੀਂ ਜਦੋਂ ਮੇਰੇ ਕਹਿਣ 'ਤੇ ਕਰ ਰਹੇ ਸੀ ਤੇ ਉਹ ਨਾਂ ਵੀ ਮੇਰੇ ਤੋਂ ਪੁੱਛ ਕੇ ਲੈ ਲੈਂਦਾ, ਕਿਉਂ ਜੀ, ਜਾਂ ਸਿੱਖ ਸੰਗਤ ਤੋਂ ਪੁੱਛ ਲੈਣਾ ਸੀ। ਮੈਂ ਕਿਹਾ ਐਸ ਜੀ ਪੀ ਸੀ ਤੋਂ ਵੀ ਪੁੱਛ ਲੈਂਦੇ ਨਾ, ਤੁਸੀਂ ਓਬਜੈਕਸ਼ਨੇਬਲ ਰੱਖਤਾ ਹੈਗਾ, ਚਲੋ ਤੁਸੀਂ ਕੀਤਾ ਠੀਕ ਹੈ, ਕਿਉਂਕਿ ਉਹ ਨਾਂ ਸਾਡੇ ਸਿੱਖ ਮਰਿਆਦਾ ਦੇ ਅਨੁਸਾਰ ਹੋਣਾ ਚਾਹੀਦਾ, ਕਿਉਂ ਜੀ, ਉਹ ਉਹ ਤੁਸੀਂ ਆਪਣੇ ਹਿਸਾਬ ਨਾਲ ਨਹੀਂ ਸੀ ਕਰ ਸਕਦੇ, ਪਰ ਚਲੋ ਉਹ ਉਹਨਾਂ ਨੇ ਕੀਤਾ। ਦੂਸਰਾ, ਪਿਛਲੇ ਪੰਜ ਸਾਲਾਂ 'ਚ ਇੱਥੇ ਚਾਲੀ ਪੰਜਾਹ ਕਰੋੜ ਉਹਨਾਂ ਨੇ ਦਿੱਤੇ ਸੀ ਅੱਜ ਜਿੰਨੀਆਂ ਜਿੰਨਾ ਕੁਝ ਬਣਿਆ, ਇਹ ਜਿਹੜਾ ਮਰਜ਼ੀ ਕੋਈ ਕਹਿੰਦਾ ਰਹੇ, ਡਾਕਟਰ ਅਮਰ ਸਿੰਘ ਹੀ ਪੈਸੇ ਲੈ ਕੇ ਆਇਆ ਸੀ। ਅੱਜ ਜੋ ਕੁਝ ਵੀ ਆ ਤੁਹਾਡਾ, ਜਿੰਨਾ ਕੁਝ ਬਣਿਆ ਸੀ। ਅਗਲੀ ਵਾਰ ਹੁਣ ਮੇਰੇ ਇਹਦੇ ਤੇ ਕੋਸ਼ਿਸ਼ ਆ ਔਰ ਮੈਨੂੰ ਲੱਗਦਾ ਇਸ ਵਾਰ ਕਿ ਆਪਾਂ ਨੂੰ ਕੋਈ ਬਹੁਤ ਵੱਡਾ ਇੱਥੇ ਫਤਿਹਗੜ੍ਹ ਸਾਹਿਬ ਲਈ, ਕਿਉਂਕਿ ਕੇਂਦਰ ਦੇ ਜਿਹੜੇ ਮਿਨਿਸਟਰ ਨੇ ਸ਼ੇਖਾਵਤ ਸਾਹਿਬ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ ਆਪਾਂ ਦੋਵੇਂ ਜਣੇ ਮਿਲ ਕੇ ਇੱਥੇ ਕੋਈ ਵੱਡਾ ਕੰਮ ਕਰਾਵਾਂਗੇ, ਤੇ ਮੈਨੂੰ ਵਿਸ਼ਵਾਸ ਆ ਕਿ ਕੇਂਦਰ ਸਰਕਾਰ ਕੋਈ ਇਸ ਵਾਰ ਕੋਈ ਚਾਲੀ ਪੰਜਾਹ ਕਰੋੜ ਤੇ ਨਹੀਂ ਸਾਨੂੰ ਰੋਕ ਦੂਗੀ। ਕੋਈ ਵੱਡੀ ਚੀਜ਼ ਫਤਿਹਗੜ੍ਹ ਸਾਹਿਬ ਨੂੰ ਔਰ ਸ਼ਹੀਦਾਂ ਦੀ ਧਰਤੀ, ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਦੀ ਸ਼ਹੀਦੀ ਦੀ ਸ਼ਹਾਦਤ ਨੂੰ ਦੇਖਦੇ ਹੋਏ ਕੋਈ ਵੱਡਾ ਕੰਮ ਕਰਕੇ ਸਾਨੂੰ ਦੇਣ।
ਤੁਸੀਂ ਕੇਂਦਰ ਸਰਕਾਰ ਕੇ ਵੱਡਾ ਪ੍ਰੋਜੈਕਟ ਦੇਗੀ, ਦੂਜੇ ਪਾਸੇ ਤਾਂ ਕੇਂਦਰ ਸਰਕਾਰ ਜਿਹੜੇ ਕਿ ਮਨਰੇਗਾ ਦੇ ਫੰਡ ਨੇ ਉਹਨਾਂ ਦੇ ਵਿੱਚ ਕਟੌਤੀ ਕਰ ਰਹੀ ਹੈ, ਇਹ ਉਹਦੇ 'ਚ ਕਿਵੇਂ ਦੇਖਦੇ ਹੋ?
ਅਰੇ ਭਾਈ, ਉਹ ਤੇ ਉਹ ਤੇ ਚਾਹੁੰਦੇ ਆ ਕਿ ਉਹ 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 ਉਹਨਾਂ ਦਾ ਕੀ ਆ, ਉਹ ਜਦੋਂ ਕੋਈ ਬਹੁਤ ਪ੍ਰੈਸ਼ਰ 'ਚ ਹੁੰਦੇ ਆ ਕੋਈ ਕੰਮ ਕਰ ਦਿੰਦੇ ਆ। ਇਹ ਉਹਨਾਂ ਦੀ ਕੋਈ ਇਹ ਨਹੀਂ ਪ੍ਰਾਥਮਿਕਤਾ ਵਾਲੇ ਕੰਮ ਨਹੀਂ ਹੈਗੇ। ਪ੍ਰਾਥਮਿਕਤਾ ਉਹਨਾਂ ਦੇ ਹੈਗੀਆਂ ਜਿਹੜੇ ਵੱਡੇ ਵੱਡੇ ਲੋਕ ਆ, ਅਡਾਨੀ ਅੰਬਾਨੀ, ਉਹਨਾਂ ਨੂੰ ਕੰਮ ਕਰਕੇ ਦਿੰਦੇ ਆ। ਆ ਹੁਣ ਕਿਸਾਨ ਬੈਠੇ ਨੇ, ਡੱਲੇਵਾਲ ਸਾਹਿਬ ਜੀ ਨੂੰ ਇਕਵੰਜਾ ਬਵੰਜਾ ਦਿਨ ਹੋ ਗਏ, ਉਹ ਗੱਲ ਕਰਨ ਲਈ ਵੀ ਤਿਆਰ ਨਹੀਂ। ਉਹਨਾਂ ਦਾ ਕਿਸਾਨ ਨਾਲ, ਗਰੀਬ ਨਾਲ ਕਿਸੇ ਨਾਲ ਕੁਝ ਲੈਣਾ ਦੇਣਾ ਨਹੀਂ ਹੈ। ਜਦੋਂ ਬਹੁਤ ਪ੍ਰੈਸ਼ਰ 'ਚ ਆ ਜਾਂਦੇ ਆ ਫਿਰ ਕੋਈ ਮਾੜਾ ਮੋਟਾ ਕਰ ਦਿੰਦੇ ਆ। ਤੇ ਮੈਂ ਉਹਨਾਂ ਤੇ ਚੌਵੀ ਘੰਟੇ ਪ੍ਰੈਸ਼ਰ ਬਣਾਉਣਾ ਰਹਿਣਾ, ਮੈਂ ਉਹ ਐਮਪੀ ਆ ਜਿਹੜਾ ਉਹਨਾਂ ਦਾ ਪਿੱਛਾ ਹੀ ਨਹੀਂ ਛੱਡਦਾ, ਤੇ ਇਸ ਕਰਕੇ ਉਹ ਦਿੰਦੇ ਆ ਮੈਨੂੰ। ਫਿਰ ਆ ਰੇਲਵੇ ਸਟੇਸ਼ਨ ਨੂੰ ਤੀਹ ਚਾਲੀ ਕਰੋੜ ਦਿੱਤਾ ਕਿ ਨਹੀਂ ਦਿੱਤਾ, ਕਿਉਂ ਬਾਈ? ਤੇ ਉਹ ਉਹ ਜਦੋਂ ਮੈਂ ਬਹੁਤ ਪ੍ਰੈਸ਼ਰ ਬਣਾਉਣਾ ਉਦੋਂ ਫਿਰ ਕੁਛ ਨਾ ਕੁਛ ਕਰ ਦਿੰਦੇ ਆ, ਪਰ ਉਹ ਮੂਲ ਭਾਵਨਾ ਉਹਨਾਂ ਦੀ ਵੱਡੇ ਲੋਕਾਂ ਲਈ ਆ, ਛੋਟੇ ਲੋਕਾਂ ਲਈ ਨਹੀਂ ਆ।
ਕਾਰਨ ਕੀ ਆ ਕਿ ਕੇਂਦਰ ਸਰਕਾਰ ਕਿਸਾਨਾਂ ਦੀ ਬਾਂਹ ਨਹੀਂ ਫੜੀ, ਦੂਜੇ ਪਾਸੇ ਸੁਨੀਲ ਜਾਖੜ ਕਹਿ ਰਿਹਾ ਕਿ ਐਮਐਸਪੀ ਖੇਤੀ ਸੰਕਟ ਦਾ ਕੋਈ ਹੱਲ ਨਹੀਂ ਹੈਗਾ?
ਅਰੇ ਉਹ ਤੇ ਹੁਣ ਉਹਨਾਂ ਦੀ ਰਾਜਨੀਤਿਕ ਸਟੇਟਮੈਂਟਸ ਨੇ, ਉਹਦੇ ਤੇ ਤਾਂ ਮੈਂ ਕੀ ਕਹੂੰਗਾ। ਲੇਕਿਨ ਕਿਸਾਨੀ ਜਿਹੜੀ ਹੈਗੀ ਆ, ਇਹ ਸਾਰੀ ਦੁਨੀਆ ਨੂੰ ਪਤਾ ਕਿ ਕਿਸਾਨ ਪੰਜਾਬ ਦਾ ਨਹੀਂ, ਸਾਰੇ ਹਿੰਦੁਸਤਾਨ ਦਾ ਕਿਸਾਨ ਤਕਲੀਫ 'ਚ ਆ। ਕਿਉਂ ਤਕਲੀਫ 'ਚ ਆ? ਕਿ ਜਿਹੜੀਆਂ ਚੀਜ਼ਾਂ ਉਹਨਾਂ ਨੇ ਖਰੀਦਣੀਆਂ ਨੇ, ਖਾਦ, ਬੀਜ, ਡੀਜ਼ਲ, ਫਲਾਣਾ, ਉਹਦੇ ਤੇ ਕਿਸੇ ਤੇ ਤਾਂ ਭਾਅ ਤੇ ਉਹਦੇ ਤੇ ਕੋਈ ਕੰਟਰੋਲ ਨਹੀਂ ਹੈਗਾ। ਇਹਨਾਂ ਤੇ ਕੰਟਰੋਲ ਰੱਖਦੇ ਆ ਬਈ ਜਾਂ ਤਾਂ ਇਹਨਾਂ ਨੂੰ ਵੀ ਖੁੱਲ੍ਹੇ ਛੱਡ ਦੇਣ ਕਿ ਬਈ ਜਿੰਨੇ ਤੇ ਮਰਜ਼ੀ ਇਹ ਵੇਚਣ, ਉਹ ਤਾਂ ਤੁਸੀਂ ਕਰਦੇ ਨਹੀਂ। ਫਿਰ ਤੁਸੀਂ ਕਹਿੰਦੇ ਹੋ ਨਹੀਂ ਜੀ ਮਹਿੰਗਾਈ ਵੱਧ ਜੂਗੀ। ਤੇ ਇਸ ਕਰਕੇ ਅਸੀਂ ਕਹਿੰਦੇ ਆ ਕਿ ਉਹ ਜਿਹੜਾ ਸਵਾਮੀਨਾਥਨ ਦਾ ਫਾਰਮੂਲਾ ਹੈਗਾ ਕਿ ਉਹ ਪੰਜਾਹ ਪਰਸੈਂਟ ਇਹਨਾਂ ਨੂੰ ਪ੍ਰੋਫਿਟ ਵਾਲਾ ਬਣਾ ਕੇ ਦੇ ਦਿਓ, ਪਰ ਉਹ ਕੇਂਦਰ ਸਰਕਾਰ ਉੱਥੇ ਆ ਨਹੀਂ ਰਹੀ, ਉੱਥੋਂ ਭੱਜ ਰਹੀ ਹੈ।
ਸੋ ਸਾਂਸਦ ਡਾਕਟਰ ਅਮਰ ਸਿੰਘ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਕੇਂਦਰ ਸਰਕਾਰ ਨੂੰ ਜਿਹੜੀ ਕਿ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਲਾਗੂ ਕਰਨੀ ਚਾਹੀਦੀ ਤਾਂ ਜੋ ਦੇਸ਼ ਦਾ ਅੰਨਦਾਤਾ ਕਿਸਾਨ ਖੁਸ਼ਹਾਲ ਹੋ ਸਕੇ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੁੱਡ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।